ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, two by two cotton ਦੀ ਲੈ ਕੇ ਆਏ ਹਾਂ, ਕਿਉਂਕਿ ਜਿੰਨਾ ਭੈਣਾਂ ਤੱਕ ਇਹ ਵਾਲੇ ਸੂਟ ਪਹੁੰਚੇ ਨੇ ਉਹਨਾਂ ਦੀ ਰਿਪੀਟ ਟੂ ਰਿਪੀਟ ਡਿਮਾਂਡ ਨੇ, ਯਾਨੀ ਕਿ ਕਈ ਭੈਣਾਂ ਤਾਂ ਫੋਟੋਆਂ ਪਾ ਰਹੀਆਂ ਨੇ ਵੀ ਇਹਦੇ ਨਾਲ ਦੇ ਜੇ ਸੂਟ ਹੈਗੇ ਆ ਤਾਂ ਪਲੀਜ਼ ਸਾਨੂੰ ਪਿੱਕਾਂ ਸੈਂਡ ਕਰ ਦਿਓ ਜਾਂ ਸਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਦੇ ਦਿਓ ਵੀ ਇਹਦੇ ਕੀ ਡਿਜ਼ਾਈਨ ਤੁਹਾਡੇ ਕੋਲ ਪਏ ਨੇ ਕਿ ਸਾਨੂੰ ਇਹ ਸੂਟ ਚਾਹੀਦੇ ਨੇ। ਠੀਕ ਹੈ ਜੀ, ਕਿਉਂਕਿ ਕੱਪੜਾ ਹੀ ਬਹੁਤ ਜ਼ਿਆਦਾ ਫਾਈਨ ਸੀ, ਬਾਕੀ ਰੇਟ ਬਹੁਤ ਰੀਜ਼ਨੇਬਲ ਆਇਆ ਸੀ ਇਹਨਾਂ ਦਾ ਆਪਣੇ ਕੋਲੇ। ਸੋ ਇਹਦੇ ਵਿੱਚ ਕੁਝ ਕੁ ਪ੍ਰਿੰਟ ਸਾਡੇ ਕੋਲ ਅਵੇਲੇਬਲ ਸੀਗੇ, ਫਿਰ ਕੁਝ ਕੁ ਅਸੀਂ ਦੁਬਾਰਾ ਤੋਂ ਰਿਪੀਟ ਜਿਹੜੇ ਪਿੱਛੇ ਹੁਣ ਸਟਾਕ ਕਲੀਅਰ ਹੋ ਚੁੱਕਿਆ, ਕਿਉਂਕਿ ਕਾਟਨ ਦਾ ਵੀ, ਕਿਉਂਕਿ ਵਿੰਟਰ ਦੀਆਂ ਕਲੈਕਸ਼ਨਾਂ ਸਟਾਰਟ ਹੋ ਚੁੱਕੀਆਂ ਨੇ। ਤੇ ਜਿੰਨਾ ਭੈਣਾਂ ਨੂੰ ਹੁਣ ਇਹਨਾਂ ਦੀ ਨੀਡ ਹੋਊਗੀ, ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੁਹਾਡੀ ਡਿਮਾਂਡ ਤੇ ਰਿਪੀਟ ਤੋਂ ਅਸੀਂ ਇਹ ਵਾਲੇ ਸੂਟ ਦੁਬਾਰਾ ਅਸੀਂ ਮੰਗਵਾਏ ਨੇ। ਠੀਕ ਹੈ, ਕਿਉਂਕਿ ਮੇਰੇ ਕੋਲ ਤਾਂ ਜਸਟ ਚਾਰ ਪੰਜ ਸੂਟ ਰਹਿ ਗਏ ਸੀ, ਬਾਕੀ ਦਾ ਜਿੰਨਾ ਸਟਾਕ ਆ ਅਸੀਂ ਰਿਪੀਟ ਤੇ ਲਿਆਂਦਾ ਵਾ। ਠੀਕ ਹੈ ਜੀ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਚੈਨਲ ਨੂੰ ਦੇਖ ਰਹੀਆਂ ਨੇ, ਪਹਿਲੀ ਵਾਰ ਅੱਜ ਆਪਣੇ ਚੈਨਲ ਤੇ ਆਈਆਂ ਨੇ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲਾ ਸੂਟ। ਆ ਲਓ ਜੀ, ਚੈੱਕ ਕਰ ਲਓ, ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ, ਪਰਪਲ ਸ਼ੇਡ ਦੇ ਉੱਪਰ ਆ, ਪਰਪਲ ਸ਼ੇਡ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਬਸ ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਈ ਜਾਊਗਾ। ਆਲ ਓਵਰ ਇਹ ਪੰਜ ਮੀਟਰ ਦਾ ਫੈਬਰਿਕ ਰਹੂਗਾ, ਕੋਈ ਇਹਦੇ ਵਿੱਚ ਲਾਈਨਿੰਗ ਅੰਡਰ ਸ਼ਰਟ ਦੀ ਨੀਡ ਨਹੀਂ, ਕੋਈ ਇਹ ਨਹੀਂ ਵੀ ਇਹਦੇ ਵਿੱਚ ਕੋਈ ਮਾਵਾ ਜਿਹਾ ਜਿਹੜਾ ਨਿਕਲੇ ਤੋਂ ਬਾਅਦ ਸੂਟ ਖੁੱਲਾ ਜਿਹਾ ਹੋ ਜਾਊਗਾ, ਇਦਾਂ ਦੀ ਕੁਛ ਨਹੀਂ ਹੈਗਾ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਪ੍ਰਿੰਟ ਆਏ ਨੇ ਇਹਨਾਂ ਦੇ ਵਿੱਚ। ਨੈਕਸਟ ਵਾਲਾ ਜਿਹੜਾ ਪ੍ਰਿੰਟ ਆ, ਇਹ ਵੀ ਬਹੁਤ ਪਿਆਰਾ ਵਾ। ਆ ਲਓ ਜੀ, ਬਲੂ ਕਲਰ ਦੇ ਵਿੱਚ ਇਹ ਪ੍ਰਿੰਟ ਤੁਸੀਂ ਸਟਾਰਟਿੰਗਾਂ ਦੇ ਵਿੱਚ ਦੇਖੇ ਹੋਣਗੇ, ਇਹ ਪ੍ਰਿੰਟ ਆਪਾਂ ਵੀ ਸੇਲ ਕਰ ਚੁੱਕੇ ਆ, ਬਟ ਹੁਣ ਜਿੰਨੇ ਕੁ ਪਿੱਛੇ ਰਿਪੀਟ ਦੇ ਵਿੱਚ ਸੀਗੇ ਉਹਨਾਂ ਕੋਲ ਸਿੰਗਲ ਸਿੰਗਲ ਸੂਟ, ਤਾਂ ਉਹ ਵਾਲੇ ਆਪਾਂ ਸੂਟ ਮੰਗਵਾਏ ਨੇ। ਇਹਦੇ ਵਿੱਚ ਦੋ ਕਲਰ ਮਿਲੇ ਨੇ ਆਪਾਂ ਨੂੰ, ਇੱਕ ਬਲੂ ਕਲਰ ਆ, ਇੱਕ ਗ੍ਰੀਨ ਕਲਰ ਆ ਜੀ। ਹਲੋ, ਇੱਕ ਗ੍ਰੀਨ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨੈਕਸਟ ਵਾਲਾ ਜਿਹੜਾ ਕਲਰ ਆ ਉਹ ਮਿਲੂਗਾ ਇਸ ਤਰ੍ਹਾਂ ਤੁਹਾਨੂੰ ਚੈੱਕ ਦੇ ਵਿੱਚ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਈ, ਚਲੋ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਪ੍ਰਿੰਟਿੰਗ ਇਹ ਵੀ ਬਹੁਤ ਪਿਆਰੀ ਆ, ਆਲ ਓਵਰ ਸੂਟ ਰਹਿਣਗੇ, ਪੰਜ ਮੀਟਰ ਦੀ ਕੱਟ ਰਹੂਗੀ। ਜਿਹੜੀਆਂ ਭੈਣਾਂ ਨੇ ਇਹਨਾਂ ਦੇ ਨਾਲ ਦੁਪੱਟੇ ਵਗੈਰਾ ਰੈਡੀ ਕਰਵਾਉਣੇ ਹੋਣਗੇ ਤਾਂ ਤੁਸੀਂ ਕਰਵਾ ਸਕਦੇ ਹੋ। ਕਾਟਨ ਦਾ ਦੁਪੱਟਾ ਮਲ ਦਾ ਆਪਣੇ ਕੋਲ ਡੇਢ ਸੌ ਵਾਲਾ ਚੱਲ ਰਿਹਾ, ਜਿਹੜਾ ਇਹਨਾਂ ਦੇ ਨਾਲ ਬਹੁਤ ਸੋਹਣਾ, ਬਹੁਤ ਪਿਆਰਾ, ਜੇ ਤੁਸੀਂ ਰੂਟੀਨ ਚ ਪਾਉਣੇ ਹੋ। ਤੇ ਜੇ ਤੁਸੀਂ ਇਹਦੇ ਵਿੱਚ ਹਾਫ ਪਿਓਰ ਪਿਓਰ ਦਾ ਦੁਪੱਟਾ ਲਗਾਉਣਾ ਤਾਂ ਉਹ ਵੀ ਤੁਹਾਡੀ ਆਪਣੀ ਇੱਛਾ ਜੀ, ਜਿਵੇਂ ਮਰਜ਼ੀ ਤੁਸੀਂ ਲਗਵਾ ਸਕਦੇ ਹੋ।
ਇਹ ਹੈਗਾ ਜੀ ਨੈਕਸਟ ਪ੍ਰਿੰਟ, ਨਿੱਕੀ ਬੂਟੀ ਦਾ ਪ੍ਰਿੰਟ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੋ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ ਵਾ। ਆ ਲਓ ਜੀ, ਇਹ ਲਵੈਂਡਰ ਸ਼ੇਡ ਆ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਆ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਊਗਾ। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਨਿੱਕੀ ਬੂਟੀ ਦਾ ਪ੍ਰਿੰਟ ਆ ਗਿਆ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਇੱਕ ਗ੍ਰੇ ਕਲਰ ਮਿਲ ਜੂਗਾ। ਲਓ, ਇਹ ਸੇਮ ਡਿਜ਼ਾਈਨ ਆ, ਇਹ ਡਾਰਕ ਕਲਰ ਦੇ ਉੱਪਰ ਆ। ਇਹਦਾ ਮੇਨ ਕਲਰ ਆ ਜਿਹੜਾ ਉਹ ਆਹ ਵਾਲੀ ਲਾਈਨ ਤੋਂ ਪਤਾ ਲੱਗੂ, ਜਿਵੇਂ ਮੋਰ ਪੰਖੀਆ ਸ਼ੇਡ ਆ, ਮੋਰ ਪੰਖੀਆ ਸ਼ੇਡ ਆ ਜੀ। ਇਹਦੇ ਵਿੱਚ ਪ੍ਰਿੰਟਿੰਗ ਹੋਈ ਆ ਬਹੁਤ ਪਿਆਰੀ। ਉਸੇ ਤਰ੍ਹਾਂ ਇਹਦੇ ਵਿੱਚ ਲਾਈਟ ਕਲਰ ਗ੍ਰੇ ਮਿਲ ਜੂਗਾ। ਇਹਦਾ ਗ੍ਰੇ ਬੇਸ ਰਹੂਗਾ, ਉੱਪਰ ਸਕਿਨ ਕਲਰ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਮਿਲੂਗੀ ਤੁਹਾਨੂੰ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਪਰਪਲ ਸ਼ੇਡ। ਆ ਲਓ, ਸੇਮ ਡਿਜ਼ਾਈਨ ਦੇ ਵਿੱਚ ਆ ਇਹ ਲਵੈਂਡਰ ਪਰਪਲ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ ਵਾ, ਲਾਈਟ ਜਿਹਾ ਲਵੈਂਡਰ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ। ਨੈਕਸਟ ਸ਼ੇਡ ਜਿਹੜਾ ਇਹਦੇ ਵਿੱਚ ਤੁਹਾਨੂੰ ਮਿਲੂਗਾ, ਉਹ ਮਿਲੂਗਾ ਜੀ ਇਸ ਤਰ੍ਹਾਂ ਸਕਿੰਨੀ ਜਿਹਾ ਸ਼ੇਡ। ਇਹ ਵੀ ਸ਼ੇਡ ਬਹੁਤ, ਇਹ ਪਿਸਤਾ ਗ੍ਰੀਨ ਆ ਪਿਓ। ਆ ਦੇਖੋ, ਇਹਦੀ ਕੰਨੀ ਤੋਂ ਤੁਹਾਨੂੰ ਇਹਦਾ ਪ੍ਰੋਪਰ ਕਲਰ ਪਤਾ ਲੱਗੂਗਾ, ਠੀਕ ਹੈ ਜੀ। ਚਾਰ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਚਾਰ ਹੀ ਕਲਰ ਬਹੁਤ ਪਿਆਰੇ ਨੇ। ਤਿੰਨ ਕਲਰ ਲਾਈਟ ਨੇ ਤੇ ਫੋਰਥ ਕਲਰ ਇਹਦੇ ਵਿੱਚ ਡਾਰਕ ਆ, ਕਿਉਂਕਿ ਲਾਈਟ ਡਾਰਕ ਦੇ ਚਾਰਟ ਆਪਾਂ ਸਾਰੇ ਸੇਲ ਕੀਤੇ ਹੋਏ ਨੇ, ਬਟ ਹੁਣ ਜਿਹੜੇ ਰਹਿ ਰਹੇ ਨੇ ਉਹ ਇਹੀ ਨੇ। ਜਿਵੇਂ ਡਾਰਕ ਦੇ ਵਿੱਚ ਆਪਣੇ ਕੋਲ ਸਿਰਫ ਸਿੰਗਲ ਪੀਸ ਆਹ ਵਾਲਾ ਰਹਿ ਚੁੱਕਿਆ ਵਾ, ਬਾਕੀ ਜਿਹੜੇ ਆ ਤਿੰਨ ਪੀਸ ਨੇ ਲਾਈਟ ਕਲਰ ਆ, ਮੀਡੀਅਮ ਜਿਹੇ। ਸੋ ਜਿਹੜਾ ਮਰਜ਼ੀ ਲੈ ਸਕਦੇ ਹੋ। ਜ਼ਿਆਦਾ ਫਿੱਕੇ 'ਚ ਜਾਣਾ ਤਾਂ ਤੁਸੀਂ ਇਹ ਗ੍ਰੇ ਕਲਰ ਕਰ ਸਕਦੇ ਹੋ, ਇਹ ਵੀ ਬਹੁਤ ਪਿਆਰਾ ਵਾ। ਤੇ ਜੇ ਮੀਡੀਅਮ ਜਿਹਾ ਕਲਰ ਰੱਖਣਾ ਤਾਂ ਤੁਸੀਂ ਆਹ ਲਵੈਂਡਰ ਲੈ ਲਓ ਜਾਂ ਫਿਰ ਆਹ ਪਿਸਤਾ ਜਿਹਾ ਕਲਰ ਲੈ ਲਓ, ਇਹ ਵੀ ਕਲਰ ਬਹੁਤ ਪਿਆਰਾ ਵਾ। ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ ਵਾ, ਨਿੱਕੀ ਬੂਟੀ ਦਾ ਡਿਜ਼ਾਈਨ ਆ, ਨਿੱਕਾ ਨਿੱਕਾ ਪ੍ਰਿੰਟ ਆ, ਜਿਹੜੀ ਮਰਜ਼ੀ ਇਸ 'ਚ ਇਹਨਾਂ ਨੂੰ ਵੇਅਰ ਕਰੋ। ਟੂ ਬਾਈ ਟੂ ਕਾਟਨ ਆ। ਪ੍ਰਾਈਸ ਸਕਰੀਨ ਤੇ ਚੱਲ ਹੀ ਰਿਹਾ ਹੁਣ ਅੱਠ ਸੌ, ਪੰਦਰਾਂ ਸੌ ਦੇ ਦੋ ਸੂਟ ਆ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ, ਕੋਰੀਅਰ ਫ੍ਰੀ ਰਹੂਗਾ, ਜਿੱਥੇ ਮਰਜ਼ੀ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਨਿੱਕੀ ਨਿੱਕੀ ਬੂਟੀ ਦਾ ਵਾ। ਇਹ ਵੀ ਸੇਮ ਗ੍ਰੇ ਕਲਰ ਦੇ ਉੱਪਰ ਆ। ਆਹ ਵਾਲਾ ਕਲਰ ਮਿਕਸ ਮੈਚ ਜਿਹਾ ਵਾ, ਪਿਸਤਾ ਕਲਰ ਵੀ ਆ, ਗ੍ਰੇ ਵੀ ਆ, ਇਹਦੇ ਵਿੱਚ ਕਈ ਕਲਰ ਆ ਜਾਂਦੇ ਨੇ। ਤੇ ਪਰ ਕਲਰ ਸਾਰੇ ਜਿਹੜੇ ਚਾਰਟ ਰਹਿਣਗੇ ਮਿੱਠੇ ਪਿਆਰੇ ਜਿਹੇ ਰਹਿਣਗੇ, ਕਿਸੇ ਦੇ ਵਿੱਚ ਵੀ ਕੋਈ ਜ਼ਿਆਦਾ ਉਹ ਨਹੀਂ ਹੋਊਗਾ। ਆ ਲਓ ਜੀ, ਜਿਹੜੀਆਂ ਭੈਣਾਂ ਡਾਰਕ ਭਾਲਦੀਆਂ ਨੇ ਤਾਂ ਤੁਸੀਂ ਆਹ ਵਾਲੇ ਕਲਰ ਲੈ ਸਕਦੇ ਹੋ, ਜਿਵੇਂ ਕਿ ਇੱਕ ਆਹ ਲਵੈਂਡਰ ਸ਼ੇਡ ਹੈਗਾ ਵਾ ਇਹਦੇ ਵਿੱਚ ਆਪਣੇ ਕੋਲੇ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ।
ਨੈਕਸਟ ਇਹਦੇ ਵਿੱਚ ਤੁਹਾਡੇ ਕੋਲ ਤੁਹਾਨੂੰ ਮਿਲ ਜੂਗਾ ਇੱਕ ਵਾਈਟ ਬੇਸ ਦੇ ਉੱਪਰ, ਇਹਦੀ ਵੀ ਕਲਰਿੰਗ ਬਹੁਤ ਸੋਹਣੀ ਆ। ਰੈੱਡ ਦੇ ਨਾਲ ਜਿਵੇਂ ਤੁਸੀਂ ਰੈੱਡ ਦੁਪੱਟਾ ਇਹਦੇ ਨਾਲ ਕੰਟਰਾਸਟ ਕਰਕੇ ਸਟਿਚਿੰਗ ਕਰੋਗੇ ਨਾ, ਬਹੁਤ ਸੋਹਣਾ, ਬਹੁਤ ਪਿਆਰਾ ਇਹਨੇ ਰੈਡੀ ਹੋ ਜਾਣਾ। ਲਵੈਂਡਰ ਵੀ ਬਹੁਤ ਪਿਆਰਾ ਆਏ, ਸਕਿੰਨੀ ਵੀ ਬਹੁਤ ਪਿਆਰਾ, ਬਹੁਤ ਸੋਹਣੇ। ਆਫ ਵਾਈਟ ਜਿਹਾ ਬੇਸ ਆ ਇਹਦਾ, ਲਵੈਂਡਰ ਬੇਸ ਆ। ਦੋਨੇ ਹੀ ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਦੋਨਾਂ ਦੇ ਸੇਮ ਰਹਿਣਗੇ। ਆ ਲਓ ਜੀ, ਨੈਕਸਟ ਆ ਗਿਆ ਜੀ ਨਿੱਕੀ ਬੂਟੀ ਦਾ ਡਿਜ਼ਾਈਨ। ਇਹ ਵੀ ਪਿਆਰਾ, ਬਹੁਤ ਸੋਹਣਾ, ਬਹੁਤ ਪਿਆਰਾ ਵਾ। ਪਿੰਕ ਕਲਰ, ਇਹ ਵੀ ਆਪਾਂ ਬਹੁਤ ਸੇਲ ਕੀਤਾ। ਫੈਬਰਿਕ ਇਹ ਹੱਦ ਤੋਂ ਵੱਧ ਸੇਲ ਹੋਇਆ, ਜਾਣੀ ਕਿ ਰੋਲਾਂ ਦੇ ਰੋਲ ਆਏ ਨੇ ਪਰ ਰੁਕੇ ਨਹੀਂ ਹੈਗੇ। ਹਰ ਹਫਤੇ ਇਹਨਾਂ ਦੀ ਵੀਡੀਓ ਆਉਂਦੀ ਹੁੰਦੀ ਸੀ, ਬਟ ਹੁਣ ਭੈਣਾਂ ਦੀ ਡਿਮਾਂਡ ਤੇ ਅਸੀਂ ਦੁਬਾਰਾ ਤੋਂ ਰਿਪੀਟ ਇਹਨਾਂ ਦੀ ਵੀਡੀਓ ਲੈ ਕੇ ਆਏ ਹਾਂ। ਸੋ ਹੁਣ ਫਟਾਫਟ ਸਕਰੀਨਸ਼ਾਟ ਲੈ ਲਿਓ ਜਿੰਨਾ ਭੈਣਾਂ ਨੂੰ ਵੀ ਇਹ ਵਾਲੇ ਚਾਹੀਦੇ ਹੋਣਗੇ। ਇੱਕ ਇਹਦੇ ਵਿੱਚ ਆਪਾਂ ਨੂੰ ਮਿਲਿਆ ਵਾ ਜੀ ਮਿੱਠਾ ਜਿਹਾ, ਜਿਵੇਂ ਜੋਗੀ ਔਰੇਂਜ ਜਿਹਾ ਸ਼ੇਡ ਹੁੰਦਾ, ਉਹ ਵਾਲਾ ਸ਼ੇਡ। ਇੱਕ ਪਿੰਕ ਸ਼ੇਡ ਆ, ਇੱਕ ਪੀਚ ਜੋਗੀ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਪਿਆਰਾ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਦੇਖੋ, ਇਹਦੇ ਵਿੱਚ ਦੋ ਸੇਮ ਸੇਮ ਦੋ ਕਲਰ ਹੈਗੇ, ਮਤਲਬ ਕਿ ਦੋ ਸੂਟ ਹੈਗੇ ਨੇ, ਕਲਰ ਵਗੈਰਾ ਪ੍ਰਿੰਟਿੰਗ ਸੇਮ ਰਹੂਗੀ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਲੈਮਨ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਹ ਸੇਮ ਪ੍ਰਿੰਟਿੰਗ ਦੇ ਉੱਪਰ ਹੀ ਰਹਿਣਗੇ। ਤੇ ਇੱਕ ਡਿਜ਼ਾਈਨ ਆਪਣਾ ਇਹ ਵਾਲਾ ਚੱਲਿਆ ਸੀ, ਇਹ ਵੀ ਡਿਜ਼ਾਈਨ ਆਪਾਂ ਨੂੰ ਰਿਪੀਟ ਮਿਲ ਗਿਆ ਤੇ ਤਿੰਨੇ ਸ਼ੇਡ ਵੀ ਦੁਬਾਰਾ ਮਿਲ ਗਏ ਜੀ। ਪਰ ਸੂਟ ਸਾਰੇ ਸਿੰਗਲ ਸਿੰਗਲ ਹੀ ਰਹਿਣਗੇ, ਕਿਸੇ ਦੇ ਵਿੱਚ ਵੀ ਦੋ ਪੀਸ ਨਹੀਂ। ਜਸਟ ਆਹ ਵਾਲਾ ਪ੍ਰਿੰਟ ਸੀ ਜਿਹਦੇ ਵਿੱਚ ਦੋ ਪੀਸ ਆਪਾਂ ਨੂੰ ਮਿਲੇ ਨੇ, ਬਾਕੀ ਸਾਰੇ ਸਿੰਗਲ ਸਿੰਗਲ ਹੀ ਰਹਿਣਗੇ। ਇਹਦੇ ਵਿੱਚ ਇਹ ਆਫ ਵਾਈਟ ਜਿਹਾ ਕਲਰ ਆ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਹਿਰੂਨੀ ਰੈੱਡ ਜਿਹਾ ਮਿਲ ਜੂਗਾ ਜੀ, ਐਂਡ ਨੈਕਸਟ ਵਾਲਾ ਤੁਹਾਨੂੰ ਮਿਲ ਜੂਗਾ ਇਹਦੇ ਵਿੱਚ ਮਸਟਰਡ ਸ਼ੇਡ। ਆ ਲਓ, ਮਸਟਰਡ ਸ਼ੇਡ ਮਿਲ ਜੂਗਾ। ਇਹ ਵੀ ਕਲਰ ਬਹੁਤ ਪਿਆਰਾ ਵਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜੀ ਵੀਡੀਓ। ਟੂ ਬਾਈ ਟੂ ਕਾਟਨ ਦੇ ਉੱਪਰ ਆ, ਪੰਜ ਮੀਟਰ ਪ੍ਰੂਫ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਸੋ ਜਿੰਨਾ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਹੋਣਗੇ, ਟੂ ਬਾਈ ਟੂ ਕਾਟਨ ਆ, ਪ੍ਰੋਪਰ ਪੰਜ ਮੀਟਰ ਦੀ ਕੱਟ ਮਿਲੂਗੀ। ਜਿਨ੍ਹਾਂ ਨੇ ਵੀ ਇਹਨਾਂ ਨਾਲ ਦੁਪੱਟੇ ਲਗਵਾਉਣੇ ਆ, ਡੇਢ ਸੌ ਵਾਲਾ ਦੁਪੱਟਾ ਕਾਟਨ ਮਾਲ ਦਾ ਬਹੁਤ ਸੋਹਣਾ ਚੱਲ ਰਿਹਾ ਜੀ। ਜਿਨ੍ਹਾਂ ਨੂੰ ਚਾਹੀਦਾ ਕਿਨਾਰੀ ਵਾਲਾ ਦੁਪੱਟਾ ਹਨਾ, ਲੈਸ, ਇੱਕ ਮਿੰਟ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਆ ਲਓ ਜੀ, ਇਹ ਵਾਲਾ ਦੁਪੱਟਾ ਵਾ। ਇਹ ਆਪਣੇ ਕੋਲ ਦੋ, ਇਹ ਕਾਟਨ ਚੈੱਕ ਦੇ ਵਿੱਚ ਦੁਪੱਟਾ ਵਾ। ਇਹ ਦੋ ਸੌ ਦਾ ਤੁਹਾਨੂੰ ਹੋਊਗਾ ਤੇ ਡਾਈ ਹੋ ਕੇ ਜਾਣੀ ਕਿ ਢਾਈ ਸੌ ਦੇ ਵਿੱਚ ਸੂਟ ਦੇ ਨਾਲ ਹੀ ਰੈਡੀ ਹੋ ਜਾਊਗਾ। ਸੋ ਜਿੰਨਾ ਭੈਣਾਂ ਨੂੰ ਇਹ ਵਾਲੇ ਚਾਹੀਦੇ ਨੇ, ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ, ਫੋਰ ਸਾਈਡ ਸਾਰੇ ਕਿਨਾਰੀ ਲੱਗੀ ਹੋਈ ਮਿਲੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ, ਇਹ ਵੀ ਰੈਡੀ ਆ ਜੀ। ਇਹਨੂੰ ਕਿਸੇ ਨੇ ਸੂਟ ਨਾਲ ਰੈਡੀ ਕਰਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਜਿਵੇਂ ਆਹ ਪਿਓਰ ਦਾ ਦੁਪੱਟਾ ਵਾ, ਜਿਹੜਾ ਹਾਫ ਪਿਓਰ ਹੁੰਦੀ, ਹਾਫ ਪਿਓਰ ਆ, ਬਟ ਜਿਹੜਾ ਦੋ ਢਾਈ ਸੌ ਦਾ ਪਿਓਰ ਦਾ ਕਹਿ ਕੇ ਵਿਕਦਾ ਮਾਰਕੀਟ ਦੇ ਵਿੱਚ, ਤੇ ਇਹਦੇ ਵੀ ਤੁਹਾਨੂੰ ਫੋਰ ਸਾਈਡ ਇਸ ਤਰ੍ਹਾਂ ਕਿਨਾਰੀ ਮਿਲੂਗੀ। ਦੇਖੋ, ਇਹ ਦੁਪੱਟਾ ਲਗਵਾਉਣਾ ਹੋਇਆ ਤਾਂ ਇਹ ਵੀ ਤੁਸੀਂ ਲਗਵਾ ਸਕਦੇ ਹੋ, ਠੀਕ ਹੈ ਜੀ। ਇਹ ਦੁਪੱਟਾ ਰਹੂਗਾ ਜੀ ਤਿੰਨ ਸੌ ਦੇ ਵਿੱਚ ਕਿਨਾਰੀ ਦੇ ਨਾਲ। ਬਿਨਾਂ ਕਿਨਾਰੀ ਤੋਂ ਲਓਗੇ ਤਾਂ ਢਾਈ ਸੌ ਦੇ ਵਿੱਚ ਮਿਲ ਜੂਗਾ ਤੇ ਜੇ ਕਿਨਾਰੀ ਵਾਲਾ ਲੈਣਾ ਤਾਂ ਤਿੰਨ ਸੌ ਦੇ ਵਿੱਚ ਮਿਲੂਗਾ। ਸੋ ਜਿਹੜਾ ਮਰਜ਼ੀ ਤੁਸੀਂ ਲੈ ਲਿਓ, ਦੁਪੱਟਾ ਪੂਰਾ ਖੁੱਲਾ ਡੁੱਲਾ ਵਾ, ਬਹੁਤ ਪਿਆਰਾ, ਲੰਬਾਈ ਚੌੜਾਈ ਦੁਪੱਟੇ ਦੀ ਪੂਰੀ ਫੁੱਲ ਆਉਣਾ, ਠੀਕ ਹੈ ਜੀ। ਤੇ ਇਹ ਵਾਲੇ ਦੁਪੱਟੇ ਹੈਗੇ ਆ ਜਿਨ੍ਹਾਂ ਨੇ ਬਿਨਾਂ ਕਿਨਾਰੀ ਤੋਂ ਲੈਣੇ ਆ, ਜਿਵੇਂ ਆਹ ਕਾਟਨ ਦੇ ਦੁਪੱਟੇ, ਇਹ ਡੇਢ ਸੌ ਦੇ ਵਿੱਚ ਫਿਰ ਤੁਹਾਨੂੰ ਮਿਲ ਜੂਗਾ ਜੀ। ਆਹ ਵਾਲਾ ਦੁਪੱਟਾ ਡੇਢ ਸੌ ਦੇ ਵਿੱਚ ਮਿਲ। ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਤੁਸੀਂ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।